ਰੱਖ ਲਈ ਜਿਹੜੀ ਦੱਸ ਕੇ ਗਏ ਨੇ ਕਾਕਾ ਸੋ ਵੀ ਇਹਨਾਂ ਨੇ ਕਿਸੇ ਕਾਰਨਾਂ ਕਰਕੇ ਉਹ ਤੇਰਾਂ ਦੀ ਮੰਗ ਕੀਤੀ, ਅਸੀਂ ਉਹ ਮੰਗ ਪੂਰੀ ਹੋ ਗਈ। ਜਿੰਨੀ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ, ਇੱਥੇ ਬੈਠ ਕੇ ਮੀਟਿੰਗ ਹੋਈ ਹੈ ਦੋਨੇ ਫਰੰਟਾਂ ਦੀ ਤੇ ਤਿੰਨੇ ਫੋਰਮਾਂ ਦੀ, ਬਹੁਤ ਪੋਜ਼ਿਟਿਵ ਹੋਈ ਹੈ। ਆਸਾਂ ਨੇ ਜਨਤਾ ਨੂੰ, ਲੋਕਾਂ ਨੂੰ ਆਸਾਂ ਨੇ ਵੀ ਇੱਕ ਹੋ ਕੇ ਲੜਨਗੇ। ਅਸੀਂ ਆ ਦੋ ਪ੍ਰੋਗਰਾਮ, ਕਿਉਂਕਿ ਦਸ ਤਰੀਕ ਦਾ, ਤੇਰਾਂ ਤਰੀਕ ਦਾ ਸਾਥੀਆਂ ਦਾ ਦਿੱਤਾ ਹੋਇਆ ਪ੍ਰੋਗਰਾਮ ਸੀ, ਅਸੀਂ ਇਹਦੇ ਨਾਲ ਇਕਜੁੱਟਤਾ ਜਤਾਉਂਦੇ ਹੋਏ ਇਹ ਤੇ ਸਹਿਮਤੀ ਦੇ ਦਿੱਤੀ ਤੇ ਦੋਨੇ ਇਹ ਤਕਰੀਬਨ ਅੱਜ ਵੀ ਸਾਂਝੇ ਹੋ ਰਹੇ ਨੇ, ਦਸ ਨੂੰ ਵੀ ਇਹ ਸਾਂਝੇ ਹੋਏ ਨੇ। ਤੇ ਅਗਲੀ ਜਿਹੜੀ ਮੀਟਿੰਗ ਹੈ ਇਹ ਜਿਹੇ ਮਾਹੌਲ ਦੇ ਵਿੱਚ ਹੋਈ ਹੈ, ਅਸੀਂ ਉਹ ਸੋਚਦੇ ਹਾਂ ਵੀ ਬਹੁਤ ਪੋਜ਼ਿਟਿਵ ਸਿੱਟੇ ਕੱਢੂਗੀ, ਕਿਉਂਕਿ ਵੱਡਾ ਅਟੈਕ ਹੈ। ਅਸੀਂ ਇਹ ਸਮਝਦੇ ਹਾਂ, ਸਾਡੇ ਸੰਯੁਕਤ ਮੋਰਚੇ ਵੱਲੋਂ ਦੀ ਸਮਝ ਇਹ ਬਣੀ ਹੈ ਵੀ ਇਕੱਲੇ ਇਕੱਲੇ ਲੜ ਕੇ ਆਪਾਂ ਜਿੱਤ ਨਹੀਂ ਸਕਦੇ। ਆਪਾਂ ਇਕੱਲੇ ਇਕੱਲੇ ਇਕੱਠੇ ਵੀ ਹੋ ਜਾਈਏ, ਜਦੋਂ ਅਸੀਂ ਸਿਰ ਜੋੜਾਂਗੇ ਸਾਨੂੰ ਜਨਤਾ ਦਾ ਸਮਰਥਨ ਮਿਲੂਗਾ। ਜਨਤਾ ਦੇ ਸਮਰਥਨ ਤੋਂ ਬਗੈਰ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ। ਜਾਣੀ ਦਿੱਲੀ ਦੇ ਮੋਰਚੇ ਦੇ ਵਿੱਚ ਵੀ ਅਸੀਂ ਇਹ ਸਮਝਿਆ ਵੀ ਸਾਡਾ ਜਿਹੜਾ ਦਿੱਲੀ ਦਾ ਮੋਰਚਾ ਫਤਿਹ ਹੋਇਆ, ਤਿੰਨ ਕਾਨੂੰਨ ਵਾਪਸ ਕਰਾਏ ਨੇ, ਉਹਦੇ ਵਿੱਚ ਸਾਨੂੰ ਜਨਤਾ ਨੇ ਜੇ ਸਮਰਥਨ ਦਿੱਤਾ ਹੈ, ਉਹਦੇ ਕਰਕੇ ਸਾਡਾ ਇਹ ਮੋਰਚਾ ਫਤਿਹ ਹੋਇਆ। ਇਹਦੇ ਚੋਂ ਅਸੀਂ ਸਬਕ ਲੈਂਦੇ ਹੋਏ ਅਸੀਂ ਇਕਜੁੱਟ ਕਿਵੇਂ ਹੋ ਸਕਦੇ ਹਾਂ, ਇਕਜੁੱਟ ਸੱਠ ਸਟੇਟ ਤੇ ਕਿਵੇਂ ਮਾਰ ਸਕਦੇ ਹਾਂ, ਇਹ ਸਾਡਾ ਫੈਸਲਾ ਹੋਇਆ ਵੀ ਅਸੀਂ ਇਕੱਠੇ ਹੋ ਕੇ ਅਠਾਰਾਂ ਤਰੀਕ ਨੂੰ ਮੀਟਿੰਗ ਦਾ ਅਗਲੇ ਪ੍ਰੋਗਰਾਮ ਦਾ ਐਲਾਨ ਕਰਾਂਗੇ। ਦੂਜਾ ਅਸੀਂ ਇਹ ਕੀਤਾ ਇਹਦੇ 'ਚ ਫੈਸਲਾ ਵੀ ਅੱਜ ਤੋਂ ਬਾਅਦ ਸਾਡਾ ਕੋਈ ਵੀ ਆਗੂ ਕਿਸੇ ਵੀ ਮੋਰਚੇ ਦਾ ਹੋਵੇ, ਕਿਸੇ ਵੀ ਫਰੰਟ ਦਾ ਹੋਵੇ, ਇੱਕ ਦੂਜੇ ਦੇ ਖਿਲਾਫ ਵਿਰੋਧੀ ਬਿਆਨਬਾਜ਼ੀ ਨਹੀਂ ਕਰੂਗਾ। ਤੇ ਮੀਡੀਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਸਾਨੂੰ ਇਹੋ ਜਿਹੇ ਟੇਢੇ ਸਵਾਲ ਨਾ ਕਰਿਓ ਜਾਂ ਵਨ ਟੂ ਵਨ ਕਰ ਦਿਓ ਕਿ ਸਾਨੂੰ ਇੱਕ ਦੂਜੇ ਨਾਲ ਕੋ- ਕੋਈ ਗਲਤ ਮੂੰਹ ਦੇ ਵਿੱਚੋਂ ਗੱਲ ਨਿਕਲ ਜੇ, ਸਾਡੇ ਵਾਸਤੇ ਉਹ ਕੰਟਰਾਵਰਸੀ ਦਾ ਸਵਾਲ ਬਣੇ। ਤੁਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਤੁਸੀਂ ਵੀ ਸਵਾਲ ਰੱਖਿਓ। ਤੇ ਬਹੁਤ ਪੋਜ਼ਿਟਿਵ ਤਰੀਕੇ ਨਾਲ ਸਾਡੇ ਸਾਥੀ ਨੇ, ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ, ਇਕੱਠੇ ਲੜੇ ਹਾਂ, ਸਾਡੇ ਅਸੀਂ ਤੂੰ ਤੂੰ ਮੈਂ ਮੈਂ ਵੀ ਬਹੁਤ ਹੁੰਨੇ ਆ ਆਪਸ ਵਿੱਚ, ਸਾਡੀ ਵਿਚਾਰ ਚਰਚਾ ਦੇ ਵਿੱਚ ਤੇ ਵਖਰੇਵੇਂ ਵੀ ਹੁੰਦੇ ਨੇ। ਫਿਰ ਅਸੀਂ ਇਹ ਸਮਝਦੇ ਹਾਂ ਵੀ ਸਾਡਾ ਦੁਸ਼ਮਣ ਸਾਂਝਾ ਹੈ, ਸਾਡੇ ਮੁੱਦੇ ਸਾਂਝੇ ਨੇ ਤੇ ਸਾਂਝੀ ਲੜਾਈ ਹੀ ਲੜਨੀ ਚਾਹੀਦੀ ਹੈ। ਜਿਹੜੀ ਇਹ ਪ੍ਰਭਾਵ ਅੱਜ ਦਿੱਤਾ ਸਾਡੇ ਸਾਥੀਆਂ ਨੇ ਸਾਰਿਆਂ ਨੇ
ਅਠਾਰਾਂ ਦੀ ਮੀਟਿੰਗ ਪਾਤੜਾਂ ਇੱਥੇ ਹੀ
ਮੈਂ ਚਲੋ ਆ
ਅਠਾਰਾਂ ਤਰੀਕ ਦੀ ਮੀਟਿੰਗ ਦਾ ਜਿਹੜਾ ਥਾਂ ਹੈ ਅਸੀਂ ਇਹੋ ਹੀ ਚੁਣਿਆ। ਬਾਕੀ ਕਾਕਾ ਸਿੰਘ ਨੇ ਕੁਝ ਬੋਲਣਾ।
ਚਲੋ ਮੈਂ ਦੋਨਾਂ ਦੀ ਗੱਲ ਰੱਖ ਲਈ।
ਅਸੀਂ ਅੰਦਰ ਵੀ ਬੇਨਤੀ ਕੀਤੀ ਸੀ ਬਈ ਮੀਟਿੰਗ ਇਸੇ ਜਗ੍ਹਾ ਹੀ ਰੱਖੀ ਜਾਵੇ, ਉਹ ਵੀ ਅੰਦਰ ਸਹਿਮਤੀ ਬਣ ਗਈ ਸਾਡੀ, ਅਠਾਰਾਂ ਤਰੀਕ ਦੀ ਇੱਥੇ ਮੀਟਿੰਗ ਹੋਊਗੀ। ਤੋ ਜੋ ਆਪਾਂ ਮੰਗ ਲੜ ਰਹੇ ਹਾਂ, ਜੋ ਡੱਲੇਵਾਲ ਸਾਹਿਬ ਲੜ ਰਿਹਾ ਸਾਰਿਆਂ ਲਈ, ਸਾਰੇ ਦੇਸ਼ ਲਈ, ਕਿ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜੀ ਪ੍ਰਚਾਰ ਕੀਤਾ ਜਾ ਰਿਹਾ ਕੇਂਦਰ ਵੱਲੋਂ, ਉਹ ਸਾਰੀ ਅਸੀਂ ਚਰਚਾ ਕੀਤੀ ਹੈ। ਅਠਾਰਾਂ ਨੂੰ ਤੁਹਾਡੇ ਨਾਲ ਇਹ ਖੁੱਲ੍ਹ ਕੇ ਸਾਰੀਆਂ ਚਰਚਾ।